ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਸਕਿਪ ਨਾ ਕਰਿਆ ਕਰੋ। ਤੇ ਜਿਹੜੇ ਪ੍ਰਾਈਸ ਨੇਗੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ, ਧਿਆਨ ਨਾਲ ਹੈ ਜਿਹੜੀ ਸਾਰੀ ਵੀਡੀਓ ਸੁਣਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਸੋਹਣੇ ਫਲੋਰਾ ਪ੍ਰਿੰਟ ਦੇ ਸੂਟ ਨੇਗੇ। ਪ੍ਰਿੰਟ ਹੈਗਾ ਇੱਕ ਤੋਂ ਇੱਕ ਹਟ ਕੇ ਹੈਗਾ, ਬਹੁਤ ਸੋਹਣੀ ਡਿਜ਼ਾਈਨਿੰਗ ਪ੍ਰਿੰਟਾਂ ਦੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਲੈ ਕੇ ਆਏਂਗੇ ਤੁਹਾਡੇ ਲਈ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਲਓ ਜੀ, ਫਰਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ, cotton silk ਹੈਗੀ, ਬਹੁਤ ਵਧੀਆ ਕਾਟਨ ਹੈਗੀ ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈਗੀ। ਬਾਕੀ ਤੁਸੀਂ ਸਾਡੇ ਕੱਪੜੇ ਦੀ ਕੁਆਲਿਟੀ ਦੇਖ ਸਕਦੇ ਹੋਗੇ, ਜਿਸ ਹਿਸਾਬ ਨਾਲ ਹਨਾ ਕੁਆਲਿਟੀ ਹੈਗੀ, ਉਸ ਹਿਸਾਬ ਨਾਲ ਸਾਨੂੰ ਰੇਟ ਦੇ ਵਿੱਚ ਕੱਪੜਾ ਮਿਲਦਾ ਹੈਗਾ, ਉਸ ਹਿਸਾਬ ਨਾਲ ਅਸੀਂ ਅੱਗੇ ਸੇਲ ਕਰ ਦਿਆਂਗੇ। ਜੇ ਸਾਨੂੰ ਕੋਈ ਸਸਤੀ ਕੁਆਲਿਟੀ ਦਾ ਸਸਤਾ ਉਹ ਮਿਲਦਾ ਤਾਂ ਆਪਾਂ ਨੂੰ ਸਸਤਾ ਲੈ ਆਉਂਦੇ ਆਂਗੇ, ਉਹ ਫਿਰ ਆਪਾਂ ਸਸਤਾ ਤੁਹਾਨੂੰ ਸੂਟ ਦੇ ਦਿੰਦੇ ਆਂਗੇ। ਲਓ ਜੀ, ਇਹਨਾਂ ਦੇ ਵਿੱਚ ਕੋਈ ਕੁਛ ਸਾਡਾ ਜ਼ਿਆਦਾ ਮਾਰਜਨ ਨਹੀਂ ਹੁੰਦਾ, 100-150 ਰੁਪਇਆ ਹੁੰਦਾ ਹੈਗਾ ਤੇ ਇੱਕ ਬਸ ਸਾਨੂੰ ਰੱਖਣੇ ਪੈਂਦੇ ਨੇ ਬੁਟੀਕ ਦੇ ਵਿੱਚ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਪ੍ਰਿੰਟ ਸੂਟਾਂ ਦੀ, ਤਾਂ ਆਪਾਂ ਲੈ ਕੇ ਆਉਂਦੇ ਆਂਗੇ। ਲਓ ਜੀ, ਕੱਲ੍ਹ ਵਾਲੀ ਵੀਡੀਓ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ, ਭੈਣਾਂ ਨੇ ਬਹੁਤ ਵਧੀਆ ਆਰਡਰ ਦਿੱਤੇ ਨੇਗੇ। ਕੱਲ੍ਹ ਆਪਣੇ ਡਿਜ਼ਾਈਨ ਸੀਗੇ, ਖੁਦ ਆਪਣੇ ਵੀ ਦਿੱਤੇ ਨੇ ਕੁਛ ਕੁ ਡਿਜ਼ਾਈਨ, ਤੁਸੀਂ ਵੀ ਆਪਣਾ ਡਿਜ਼ਾਈਨ ਹੈ ਜਿਹੜਾ ਸਾਨੂੰ ਸ਼ੇਅਰ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਬਰ ਸਰਦਾਰੀ ਜਿਹਾ ਪ੍ਰਿੰਟ ਹੈਗਾ ਤੇ ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈ। ਲਓ ਜੀ, ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਜਿਸ ਤਰ੍ਹਾਂ ਤੁਸੀਂ ਬੇਸ ਕਲਰ ਦਾ ਇਦਾਂ ਦੁਪੱਟਾ ਰੱਖ ਸਕਦੇ ਹੋਗੇ ਤੇ ਲੜਾਂ ਤੇ ਇਸ ਤਰ੍ਹਾਂ ਟਾਈ ਐਂਡ ਡਾਈ ਕਰਾ ਦਿਓ। ਬਾਕੀ ਮੈਂ ਤੁਹਾਨੂੰ ਇੱਕ ਡਿਜ਼ਾਈਨ ਦਿਖਾਉਂਗੀ। ਅੱਜ ਸਾਡੇ ਨਾ ਸੂਟ ਆਏ ਨੇਗੇ, ਮਤਲਬ ਡਾਈ ਹੋ ਕੇ ਦੁਪੱਟੇ, ਉਹ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਂਗੀ। ਬੜੇ ਸੋਹਣੇ ਡਿਜ਼ਾਈਨ ਤਿਆਰ ਕਰਵਾਏ ਨੇ ਆਪਾਂ ਡਾਈਆਂ ਦੇ। ਲਓ ਜੀ, ਪਹਿਲਾ ਸੂਟ ਇਹ ਸੀਗਾ ਜੀ ਤੇ ਇਹਦਾ ਪ੍ਰਾਈਸ ਰਹੇਗਾ ਜੀ 2250। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਪਾਕਿਸਤਾਨੀ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਸਾਡੇ ਬੁਟੀਕ ਤੇ ਤੁਹਾਨੂੰ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਮਿਲਣਗੇ, ਨਿਊ ਡਿਜ਼ਾਈਨ, ਨਿਊ ਫੈਬਰਿਕ। ਲਓ ਜੀ, ਇਦਾਂ ਹੀ ਡਿਜ਼ਾਈਨ ਹੋਇਆ ਹੋਇਆ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ ਸਾਰਾ ਸੂਟ। ਇਹਦਾ ਪ੍ਰਾਈਸ ਵੀ ਰਹੇਗਾ ਸੇਮ 2250।
ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਲਾਈਨਿੰਗ ਤਾਂ ਲੱਗੂਗੀ, ਪਰ ਤੁਸੀਂ ਵਿਦਆਊਟ ਲਾਈਨਿੰਗ ਵੀ ਵਿੱਚ ਕਹਿ ਦਿੰਦੇ ਹੋ ਵੀ ਤੁਸੀਂ ਸਿਲਾਈ ਕਰਾ ਸਕਦੇ ਹੋਗੇ, ਪਰ ਤੁਸੀਂ ਲਾਈਨਿੰਗ ਲਗਵਾ ਕੇ ਸਟਿਚ ਕਰਵਾਇਓ, ਕਾਫੀ ਜ਼ਿਆਦਾ ਸੋਹਣਾ ਰਹੂਗਾ। ਦੇਖੋ ਪ੍ਰਿੰਟ ਦੇਖੋ, ਚੈੱਕ ਕਰੋ, ਫਰੋਕ ਬਣਾਓ, ਸਲਵਾਰ ਸੂਟ ਬਣਾਓ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋ। ਲਓ ਜੀ, ਠੀਕ ਹੈ ਜੀ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਵੀ ਸਾਨੂੰ ਦੁਪੱਟਾ ਰੈਡੀ ਕਰਕੇ ਦੇ ਦਿਓ ਤਾਂ ਆਪਾਂ ਦੇ ਦਾਂਗੇ, ਨਹੀਂ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋਗੇ। ਨੈਕਸਟ ਪ੍ਰਿੰਟ ਦੇਖ ਸਕਦੇ ਹੋ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ। ਕਾਟਨ ਦਾ ਮਤਲਬ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਗੁੱਡ ਹੈਗਾ। ਲਓ, ਇੰਨੀ ਕੁ ਜ਼ਿਆਦਾ ਸੋਹਣੀ ਕਾਟਨ ਹੈ ਜਿੰਨੀ ਵੀ ਤੁਸੀਂ ਕਹਿ ਦੋ, ਤੇ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇਗੇ। ਹਾਂ, ਕੁਛ ਲੱਗੂਗਾ ਵੀ ਸੂਟ ਪਾਇਆ ਹੋਇਆ ਹੈਗਾ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਡਿਜ਼ਾਈਨ ਹੈ, ਕੁਛ ਹਟ ਕੇ ਜੀ। ਲਓ ਜੀ, ਸੇਮ ਪ੍ਰਾਈਸ ਰਹੂਗਾ 2250। ਲਓ ਜੀ, ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਫਿਰ ਆ ਜਾਊਗਾ ਔਰੇਂਜ ਦੇ ਪ੍ਰਿੰਟ, ਔਰੇਂਜ ਕਲਰ ਤੇ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਸਾਰੇ ਹੀ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਡਿਜ਼ਾਈਨਿੰਗ ਵੀ ਇੱਕ ਤੋਂ ਇੱਕ ਹਟ ਕੇ ਪ੍ਰਿੰਟ ਦੇ ਵਿੱਚ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਸਰਦਾਰੀ ਦੇ, ਕੁਛ ਅਲੱਗ ਜਿਹੇ ਪ੍ਰਿੰਟ ਨੇਗੇ ਵੀ ਸੇਮ ਕਿਸੇ ਨਾਲ ਮੈਚ ਕਰਨ ਵਾਲੇ ਇਹ ਪ੍ਰਿੰਟ ਨਹੀਂ ਹੈਗੇ। ਛੇਤੀ ਸਾਡੇ ਪ੍ਰਿੰਟ ਨਹੀਂ ਮੈਚ ਕਰਦੇ ਕਿਸੇ ਨਾਲ ਵੀ। ਇਸ ਤੋਂ ਬਾਅਦ ਆ ਜਾਊਗਾ ਬਲੂ, ਇਹ ਵੀ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਇਹਦਾ ਵੀ। ਲਓ ਜੀ, ਇਸ ਤਰ੍ਹਾਂ ਦੇਖੋ ਇਹਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਬਾਕੀ ਜਦੋਂ ਇਹ ਸੂਟ ਤਿਆਰ ਹੋ ਜਾਊਗਾ ਇਹ ਤੋਂ ਵੀ ਆਪਾਂ ਸੋਹਣੇ ਰੈਡੀ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਪ੍ਰਿੰਟ ਡਿਜ਼ਾਈਨ ਕਾਫੀ ਜ਼ਿਆਦਾ ਸੋਹਣੇ ਨੇਗੇ।
ਲਓ ਜੀ, ਫਿਰ ਆ ਜਾਊਗਾ ਜੀ ਲਾਸਟ ਸੂਟ ਆ ਜਾਊਗਾ ਬਲੈਕ ਦੇ ਵਿੱਚ। ਇਹ ਵੀ ਰਹੇਗਾ cotton silk ਦਾ ਸੂਟ ਰਹੂਗਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਹੋਈ ਹੈਗੀ। ਲਓ ਜੀ, ਸੇਮ ਪ੍ਰਾਈਸ ਦੇ ਸੂਟ ਰਹਿਣਗੇ 2250 ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਇਹਨਾਂ ਨੂੰ ਤੁਸੀਂ ਫਾਸਟਲੀ ਆਰਡਰ ਕਰ ਦਿਓ ਕਿਉਂਕਿ ਰਿਪੀਟ ਜਿਹੜੇ ਸੂਟ ਨੇਗੇ ਬਹੁਤ ਘੱਟ ਮਿਲਦੇ ਨੇਗੇ, ਦੁਬਾਰਾ ਰਿਪੀਟ ਨਹੀਂ ਮਿਲਣੇ। ਸਾਰਿਆਂ ਦੇ ਪ੍ਰਿੰਟ ਡਿਜ਼ਾਈਨ ਅਲੱਗ-ਅਲੱਗ ਨੇ। ਜੇ ਤੁਸੀਂ ਦੋ ਲੈਣਾ ਚਾਹੁੰਦੇ ਹੋ ਦੋ ਵੀ ਲੈ ਸਕਦੇ ਹੋ, ਚਾਰ ਲੈਣਾ ਚਾਹੁੰਦੇ ਹੋ ਚਾਰ ਵੀ ਲੈ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਬਰਬਰੀ ਦੇ ਪ੍ਰਿੰਟ। ਅੱਜ ਮੈਂ ਸ਼ਾਰਟ ਵੀਡੀਓ ਵੀ ਪਾਈ ਸੀਗੀ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਉਹਦੇ ਵਿੱਚ ਮੈਂ ਪ੍ਰਾਈਸ ਨਹੀਂ ਮੈਂਸ਼ਨ ਕੀਤਾ ਹੈਗਾ। ਤੇ ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈ, ਸੌਫਟ ਬਰਬਰੀ ਹੈਗੀ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਵਾਈਨ ਸ਼ੇਡ ਹੈਗਾ। ਲਓ ਜੀ, ਇਹ ਵੀ ਸੇਮ ਪ੍ਰਾਈਸ ਰਹੂਗਾ, 2250 ਸੂਟ ਦਾ ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਹੈ। ਲਓ ਜੀ, ਇਹਦੇ ਵਿੱਚ ਆਪਾਂ ਕੁਛ ਕੁ ਕਲਰ ਲੈ ਕੇ ਆਏ ਆਂਗੇ। ਲਓ ਜੀ, ਫਿਰ ਆ ਜਾਊਗਾ ਜੀ ਬੇਬੀ ਪਿੰਕ ਤੇ ਮਜੈਂਟਾ ਦਾ ਕੰਬੀਨੇਸ਼ਨ ਇਹਦੇ ਵਿੱਚ। ਲਓ, ਕਲਰ ਕੰਬੀਨੇਸ਼ਨ ਇਦਾਂ ਦੇਖੋ ਰੈਡੀ ਹੋਇਆ ਹੋਇਆ। ਇਹਦੇ ਨਾਲ ਤੁਸੀਂ ਡਾਰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਮਜੈਂਟਾ ਕਲਰ ਹੈਗਾ, ਮਜੈਂਟਾ ਸ਼ੇਡ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਤੇ ਕਾਫੀ ਜ਼ਿਆਦਾ ਸੋਹਣੀ ਹੈ। ਇਹਦੇ ਵਿੱਚ ਕਾਪੀ ਵੀ ਆ ਰਹੇ ਨੇਗੇ ਸੂਟ ਘਟੀਆ ਕੁਆਲਿਟੀ ਦੇ ਵਿੱਚ। ਜਿਹੜੀ ਉਹ ਬਰਬਰੀ ਆ, ਉਹ ਬਰਬਰੀ ਬਹੁਤ ਹਾਰਡ ਹੈਗੀ ਤੇ ਬਹੁਤ ਐ ਸਖਤ ਸਖਤ ਜਿਹਾ ਕੱਪੜਾ ਹੈਗਾ। ਇਹ ਬਹੁਤ ਜਿਹੜੀ ਹੈਗੀ ਸੌਫਟ ਬਰਬਰੀ ਹੈਗੀ। ਬਾਕੀ ਇਹਦੇ ਨਾਲ ਭੈਣਾਂ ਦੁਪੱਟੇ ਪੁੱਛਦੀਆਂ ਹੁੰਦੀਆਂ ਨੇ ਹਨਾ, ਅੱਜ ਮੈਂ ਸ਼ਾਰਟ ਵੀਡੀਓ ਦੇ ਵਿੱਚ ਵੀ ਦੱਸੇ ਨੇਗੇ, ਤਾਂ ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਰੱਖ ਸਕਦੇ ਹੋਗੇ ਬਰਬਰੀ ਦਾ। ਇਹ ਹੈ ਜੀ ਸੌਫਟ ਬਰਬਰੀ ਹੈ, ਪੂਰਾ ਰੋਲ ਲੈ ਕੇ ਆਏ ਸੀ ਆਪਾਂ ਤੇ ਇਹਦੇ ਵਿੱਚ ਆਪਣੇ ਕੋਲੇ ਕੁਛ ਕੁ ਰਹਿ ਗਏ ਦੁਪੱਟੇ। ਇਹ ਦੇਖੋ ਵਾਈਟ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਤੁਸੀਂ ਡਾਈ ਕਰਵਾ ਸਕਦੇ ਹੋ। ਤੁਸੀਂ ਸੂਟ ਦੇ ਨਾਲ ਇਹ ਵਾਲਾ ਦੁਪੱਟਾ ਇੱਕ ਲਓ ਚਾਹੇ ਦੋ ਲਓ, ਪਰ ਕੱਲੇ ਦੁਪੱਟਿਆਂ ਲਈ ਕੋਈ ਮੈਸੇਜ ਨਾ ਕਰਿਓ ਹਨਾ ਵੀ ਸਾਨੂੰ ਕੱਲੇ ਦੁਪੱਟੇ ਇੱਕ ਦੇ ਦਿਓ, ਦੋ ਦੇ ਦਿਓ, ਵੀ ਤਾਂ ਅਸੀਂ ਨਹੀਂ ਦਿੰਦੇ ਹੈਗੇ, ਕਿਉਂਕਿ ਸਾਡੇ ਲਈ ਅਸੀਂ ਆਪ ਹੀ ਰੋਲ ਲੈ ਕੇ ਆਉਣੇ ਹੁੰਦੇ ਆ ਨਾ। ਸਾਡੇ ਲਈ ਦੁਪੱਟੇ ਡੇਲੀ ਹਨਾ 20 ਤੋਂ 30 ਦੁਪੱਟੇ ਡੇਲੀ ਆਪਣੇ ਡਾਈ ਲਈ ਜਾਂਦੇ ਨੇਗੇ, ਤਾਂ ਕਰਕੇ ਬਹੁਤ ਮਤਲਬ ਆਪਾਂ ਨੂੰ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ ਦੁਪੱਟਿਆਂ ਦੇ ਵਿੱਚ। ਲਓ ਜੀ, ਇਹ ਸੌਫਟ ਬਰਬਰੀ ਦਾ ਦੁਪੱਟਾ ਹੈ। ਜਿਸ ਤਰ੍ਹਾਂ ਜਿੰਨਾ ਸੌਫਟ ਇਹ ਸਟੱਫ ਹੈਗਾ ਮਤਲਬ ਸੂਟ ਦਾ, ਓਨਾ ਹੀ ਸੌਫਟ ਇਹ ਦੁਪੱਟਾ। ਇੱਕ ਇਹਦੇ ਵਿੱਚ ਹਾਰਡ ਬਰਬਰੀ 'ਚ ਵੀ ਦੁਪੱਟਾ ਆਉਂਦਾ ਹੈਗਾ ਤੇ ਉਹ ਸਲਿੱਪ ਵੀ ਕਰਦਾ ਹੈਗਾ, ਤੇ ਇਹ ਵਾਲਾ ਨਹੀਂ ਸਲਿੱਪ ਕਰਦਾ ਹੈਗਾ ਤੇ ਇਹ ਸੂਟ ਤੇ ਜਮਾ ਬਿਲਕੁਲ ਪਰਫੈਕਟ ਮੈਚ ਹੋ ਰਿਹਾ ਹੈਗਾ। ਇਹ ਤੁਸੀਂ ਇਹ ਜਿਹੜਾ ਡਾਈ ਕਰਵਾ ਸਕਦੇ ਹੋ ਇਹਦੇ ਨਾਲ। ਲਓ ਜੀ, ਇਸ ਤਰ੍ਹਾਂ। ਜਿਹੜੀ ਇਹਦੇ ਵਿੱਚ ਕਾਪੀ ਹੈਗੀ, ਉਹ ਵੀ ਮੈਂ ਚੈੱਕ ਕੀਤੀ ਸੀ ਕੁਆਲਿਟੀ, ਉਹਦੀ ਕੁਆਲਿਟੀ ਬਿਲਕੁਲ ਹੈ ਨਹੀਂ ਇੰਨੀ ਵਧੀਆ ਤੇ ਬਹੁਤ ਬੇਕਾਰ ਸਟੱਫ ਹੈਗਾ ਉਹ। ਇਹ ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ। ਉਸ ਤੋਂ ਬਾਅਦ ਆ ਜਾਊਗਾ ਜੀ ਪਾਊਡਰ ਬਲੂ ਕਲਰ ਹੈਗਾ। ਇਹ ਕਲਰ ਦੀ ਅੱਜ ਕੱਲ੍ਹ ਬਾਹਲੀ ਡਿਮਾਂਡ ਰਹਿੰਦੀ ਹੈਗੀ, ਭੈਣਾਂ ਦੀ ਵਰਕ ਵਗੈਰਾ ਨੂੰ ਵੀ ਸੂਟ ਦਿੱਤੇ ਨੇ ਇਹ ਕਲਰ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਪਾਊਡਰ ਬਲੂ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਵੀ ਗ੍ਰੇਸ ਪੈ ਰਹੀ ਹੈਗੀ। ਪਰ ਇਹਨਾਂ ਦੇ ਦੁਪੱਟੇ ਨੇਗੇ ਜਿਹੜੇ ਤੁਸੀਂ ਟਾਈ ਐਂਡ ਡਾਈ ਰੱਖਿਓ, ਜਿੱਦਾਂ ਕਿ ਇਹਦੇ ਵਿੱਚ ਡਬਲ ਸ਼ੇਡ ਦੇ ਵਾਈਟ ਤੇ ਪਾਊਡਰ ਬਲੂ ਦਾ ਕੰਬੀਨੇਸ਼ਨ ਹੈਗਾ, ਇਦਾਂ ਹੀ ਤੁਸੀਂ ਇਹਦੇ ਨਾਲ ਦੁਪੱਟੇ ਰੱਖਿਓ। ਲਓ ਜੀ, ਲਾਸਟ ਸੂਟ ਆ ਜਾਊਗਾ ਜੀ ਮਸਟਰਡ। ਮਸਟਰਡ ਨਾਲ ਇਹਦਾ ਮਤਲਬ ਬਣਾਇਆ ਹੈਗਾ ਕੰਟਰਾਸਟ ਕਲਰ ਦਾ ਕਾਫੀ। ਤੇ ਆਪਾਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈਆਂ ਨੇਗੀਆਂ। ਜੇ ਮੇਰੇ ਇੰਸਟਾਗ੍ਰਾਮ ਤੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਜੇ ਕਈ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ ਨੇ ਤਾਂ ਤੁਸੀਂ ਇੰਸਟਾਗ੍ਰਾਮ ਤੇ ਵੀ ਆਰਡਰ ਦੇ ਸਕਦੇ ਹੋਗੇ। ਸੇਮ ਇਹੀ ਚੈਨਲ ਵਾਲਾ ਨੇਮ ਹੈ Goodlookreepsboutique, ਉਹਦੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਜਿੰਨੀ ਸਪੋਰਟ ਤੁਸੀਂ ਮੇਰੀ ਇਹ ਤੇ ਕੀਤੀ ਹੈ YouTube ਤੇ, ਉੱਥੇ ਵੀ ਤੁਸੀਂ ਮੇਰੀ ਇੰਨੀ ਹੀ ਸਪੋਰਟ ਕਰੋ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੇਰੀ ਇੰਨੀ ਹੀ ਸਪੋਰਟ ਕਰੋਗੇ। ਤਾਂ ਤੁਸੀਂ ਇਹਦੇ ਨਾਲ ਮਤਲਬ ਦੁਪੱਟਾ ਹੈਗਾ ਜਿਹੜਾ ਇਸ ਤਰ੍ਹਾਂ ਰੱਖ ਸਕਦੇ ਹੋਗੇ ਡਬਲ ਡਾਈ ਦਾ, ਦੋ ਕਲਰ ਦਾ। ਬਾਕੀ ਹਨਾ ਮੈਂ ਤੁਹਾਨੂੰ ਦੁਪੱਟੇ ਦਿਖਾਉਣੇ ਸੀਗੇ ਡਾਈ ਕੀਤੇ ਹੋਏ, ਉਹ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਉਂਗੀ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਕੀਤੀ ਹੈਗੀ, ਨਿਊ ਡਿਜ਼ਾਈਨ ਲੈ ਕੇ ਆਏਂਗੇ ਡਾਈ ਦੇ ਵਿੱਚ, ਤੇ ਉਸ ਤਰ੍ਹਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਡਾ ਦੁਪੱਟਾ ਇਸ ਤਰ੍ਹਾਂ ਤੁਸੀਂ ਡਾਈ ਕਰ ਦਿਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।